ਵੱਢਣਾ ਪੈਣਾ ਇਹ।
ਨਾ, ਉਹ ਸੈੱਟ ਕਰ ਦਾਂਗੇ। ਸਤਿ ਸ਼੍ਰੀ ਅਕਾਲ ਦੋਸਤੋ, ਜਿਹੜੇ ਨੂੰ ਅੱਜ ਜਿਹੜੇ ਆਪਣੇ ਮੁੰਡੇ ਨੇ ਰਿਸ਼ਵ ਹੋਣੀ, ਕਰਨ ਹੋਣੀ, ਜੋਤੇ ਹੋਣੀ, ਤੇਜੀ ਹੋਣੀ, ਸਾਰਿਆਂ ਨੇ ਮਤਲਬ ਇਵੇਂ ਲੱਗੇ ਹੋਏ ਨੇ ਰੁੱਖ ਲਾਉਣ। ਇਹ ਕਾਫੀ ਕਹਿ ਲਓ ਮਹੀਨਾ ਹੀ ਹੋ ਗਿਆ, ਜਿੱਥੇ ਵੀ ਕੋਈ ਮਤਲਬ ਲਾਉਂਦੇ ਉੱਥੇ ਹੀ ਸਹਿਯੋਗ ਕਰਦੇ ਨੇ ਜਾ ਕੇ ਪਿੰਡ 'ਚ। ਪਹਿਲਾਂ ਅਸੀਂ ਸ਼ੁਰੂਆਤ ਕਰੀ ਤੇ ਉਦੋਂ ਇਹਨਾਂ ਨੂੰ ਸੱਦਿਆ ਤਾਂ ਸਾਰੇ ਪਹੁੰਚੇ ਇਹ। ਤੇ ਹੁਣ ਇਹ ਆ ਵੀ ਅੱਜ ਫੇਰ, ਅੱਜ ਤਰੀਕ ਕਿੰਨੀ ਆ? 10?
10 ਜੀ।
ਅੱਜ 10 ਤਰੀਕ, 8ਵਾਂ ਮਹੀਨਾ 2024 ਨੂੰ ਜਿਹੜੇ ਫੇਰ ਜਿਹੜੇ ਨੇ 18 ਰੁੱਖ ਇੱਥੇ ਸ਼ਹੀਦਾਂ ਬਾਬਿਆਂ ਦੀ ਜਗ੍ਹਾ ਵਾ, ਉੱਥੇ ਜਿਹੜੇ ਨੇ ਇਹ ਲਾਏ ਨੇ। ਥੋੜ੍ਹੇ ਜਿਹੇ ਪਹਿਲਾਂ ਹੀ ਵੱਡੀ ਹਾਈਟ ਵਾਲੇ ਜਿਹੜੇ ਬੂਟੇ ਲਾਏ ਨੇ ਤੇ ਵਧੀਆ ਤਰੀਕੇ ਲਾਏ ਨੇ, ਨਾਲ ਸੋਟੀਆਂ ਲਾਈਆਂ ਵੀ ਸਪੋਰਟ ਹੋ ਜਾਵੇ ਥੋੜ੍ਹੀ ਜਿਹੀ। ਪਹਿਲਾਂ ਵੀ ਆਪਣੀ ਪੇਜ ਤੇ ਵੀਡੀਓ ਪਾਈਆਂ ਹੋਈਆਂ ਨੇ, ਇੱਕ ਵਧੀਆ ਤਕਨੀਕ ਨਾਲ ਜੇ ਤੁਸੀਂ ਰੁੱਖ ਲਾਉਣਾ ਚਾਹੁੰਦੇ ਹੋ ਵੀ ਸਸਤਾ, ਗਾਰਡ ਨਹੀਂ ਲਾਉਣਾ ਨਾਲ ਤੇ ਵੀ ਸਸਤਾ ਤਰੀਕਾ, ਤਾਂ ਆਹ ਸੋਟੀਆਂ ਜਿਹੜੀਆਂ ਤੂੰ ਥੋੜ੍ਹੀਆਂ ਹੋਰ ਵੱਡੀਆਂ ਹੋਣ, ਉਹ ਪਹਿਲਾਂ ਆਪਣੀ ਵੀਡੀਓ ਪਾਈ ਹੋਈ ਆ, ਉਹ ਇਹ ਤਕਨੀਕ ਨਾਲ ਤੁਸੀਂ ਲਾਓ। ਤੇ ਇੱਕ ਤਾਂ ਸਸਤਾ ਕੰਮ ਆ, ਗਾਰਡ ਦੀ ਲੋੜ ਨਹੀਂ ਲੋਹੇ ਦੇ ਦੀ। ਦੂਜਾ ਥੋੜ੍ਹੀ ਇੱਦਾਂ ਇੰਨੀ ਕੁ ਹਾਈਟ ਵਾਲਾ ਜ਼ਰੂਰ ਬੂਟਾ ਲੈ ਕੇ ਆਓ, ਇਹ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ। ਜਿਹੜੇ ਆਪਾਂ ਨਿੱਕੇ ਨਿੱਕੇ ਬੂਟੇ ਲਾਈ ਜਾਂਦੇ ਆ, ਉਹ ਵੀ ਆਪਾਂ ਇੱਕ ਕਤਲ ਕਰ ਰਹੇ ਹਾਂ ਰੁੱਖਾਂ ਦਾ, ਕਿਉਂਕਿ ਉਹ ਹੁੰਦੇ ਹੈ ਨਹੀਂ ਗੇ ਮਗਰੋਂ। ਸੋ ਇਸ ਕਰਕੇ ਇਹ ਆ ਵੀ ਘੱਟੋ ਘੱਟ 90% ਤਾਂ ਆਪਣੇ ਹੋਣ ਨਾ ਕਾਮਯਾਬ ਰੁੱਖ ਲੱਗੇ ਹੋਏ। ਸੋ ਕੋਸ਼ਿਸ਼ ਕਰੋ ਵੀ ਇੰਨੀ ਕੁ ਹਾਈਟ ਵਾਲੇ ਲਾਓ ਤੇ ਇਹੀ ਬੇਨਤੀਆਂ ਨੇ ਤੇ ਖਿੱਚ ਦਿਓ ਕੰਮ ਸਾਰਾ।